ਇਸ਼ਟ ਜਿਹੜਾ ਹੈ, ਇਸ਼ਟ ਤੇ ਅਕਾਲ ਪੁਰਖ ਦਾ ਹੀ ਹੈ, ਇਸ਼ਟ ਕੋਈ ਬਦਲਣ ਵਾਲਾ ਨਹੀਂ ਹੈ। ਆਪਣੇ ਥੱਲੇ ਜੀ ਬੜੇ ਮਾਰਦੇ। ਗ੍ਰੰਥ ਨੰਬਰ ਗਿਆਰਾਂ ਦੇ ਵਿੱਚੋਂ ਹਰ ਸੰਗਤ ਜੋ ਲਿਖਤ ਥੋੜੀ ਪੜਾਂਗੇ, ਥੋੜੀ ਕਿਉਂਕਿ ਸਮੇਂ ਦੀ ਘਾਟ ਹੈ, ਥੋੜੀ ਪੜਾਂਗੇ। ਇਸ਼ਟ ਪ੍ਰਥਾ ਹੈ। ਪੁਰਖ ਅਵਿਨਾਸ਼ੀ Nehklank Narain ਨਰ ਕਲਯੁਗ ਅੰਤਮ ਆਪਣਾ ਨਾਉ ਤਰਾਉਣਾ। ਕਿੰਨੇ ਪੁਰਖ ਅਵਿਨਾਸ਼ੀ ਨੇ, Nehklank Narain ਨਰ ਕਲਯੁਗ ਅੰਤਮ ਆਪਣਾ ਨਾਮ ਰੱਖਣਾ। ਨਾਮ ਖੰਡਾ ਇੱਕ ਚਮਕਾਇਂਦਾ, ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਆਪ ਉਠਾਉਣਾ, ਸੋਇਆ ਕੋਈ ਰਹਿਣ ਨਾ ਪਾਇਂਦਾ। ਨਾਮ ਦਾ ਖੰਡਾ ਜਿਹੜਾ ਚਮਕਾਉਣਾ ਔਰ ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਨੂੰ ਉਠਾਉਣਾ, ਕੋਈ ਸੋਇਆ ਨਹੀਂ ਰਹੂਗਾ, ਸੁੱਤਾ ਨਹੀਂ ਰਹੂਗਾ। ਸਤ ਸੰਦੇਸ਼ ਨਰ ਨਰੇਸ਼ ਦੋ ਜਹਾਨਾਂ ਆਪ ਸੁਣਾਉਣਾ। ਸਤ ਸੰਦੇਸ਼ ਨਰ ਨਰੇਸ਼ ਦੋ ਜਹਾਨਾਂ ਆਪ ਸੁਣਾਉਣਾ, ਸੋ ਪੁਰਖ ਨਿਰੰਜਣ ਆਪੇ ਗਾਇਂਦਾ। ਸਤ ਸੰਦੇਸ਼ ਜਿਹੜਾ ਆ ਨਰ ਨਰੇਸ਼ ਨੇ ਦੋ ਜਹਾਨਾਂ ਦੇ ਵਿੱਚ ਇੱਥੇ ਉੱਥੇ ਮਾਤ ਲੋਕ ਸੱਚਖੰਡ ਜਿਹੜੀ ਖੇਲ ਕੀਤੀ, ਦੋ ਜਹਾਨਾਂ 'ਚ ਆਪ ਸੁਣਾਉਣਾ ਹੈ। ਸੋ ਪੁਰਖ ਨਿਰੰਜਣ ਆਪੇ ਗਾਇਂਦਾ, ਸੋ ਪੁਰਖ ਨਿਰੰਜਣ ਨੇ ਆਪੇ ਗਾਉਣਾ ਹੈ। ਹੰਗ ਬ੍ਰਹਮ ਆਤਮ ਪਰਮਾਤਮ ਈਸ਼ ਜੀਵ ਏਕਾ ਕਰ ਬਹਾਉਣਾ। ਹੰਗ ਬ੍ਰਹਮ ਆਤਮ ਆ ਪਰਮਾਤਮ ਨੇ ਈਸ਼ ਤੇ ਜੀਵ ਨੇ ਇੱਕੇ ਘਰ ਬਹਿਣਾ। ਗ੍ਰਹਿ ਮੰਦਰ ਇੱਕ ਪ੍ਰਗਟਾਇਂਦਾ, ਵਿਸ਼ਨੂੰ ਤੇਰਾ ਰੰਗ ਚੜਾਉਣਾ, ਰੰਗ ਰੰਗੀਲਾ ਆਪਣੀ ਦਇਆ ਕਮਾਇਂਦਾ। ਭਗਵਨ ਢੋਲਾ ਸਭ ਨੇ ਗਾਉਣਾ, ਜੈ ਜੈਕਾਰ ਆਪ ਕਰਾਇਂਦਾ। ਹਰ ਸੰਤ ਜੋ ਇਸ਼ਟ ਕਿਸ ਦਾ ਨਜ਼ਰ ਆਉਣਾ। ਮਹਾਰਾਜ ਸ਼ੇਰ ਸਿੰਘ ਨੌ ਖੰਡ ਪ੍ਰਿਥਮੀ ਸੱਤਾਂ ਦੀਪਾਂ, ਪੁਰਖ ਅਕਾਲ ਦੀਨ ਦਿਆਲ ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਏਕਾ ਇਸ਼ਟ ਨਜ਼ਰੀ ਆਉਣਾ। ਇੱਕ ਇਸ਼ਟ ਨਜ਼ਰੀ ਆਉਣਾ ਮਹਾਰਾਜ ਸ਼ੇਰ ਸਿੰਘ ਦਾ, ਇੱਕ ਇਸ਼ਟ ਨਜ਼ਰੀ ਆਉਣਾ ਪੁਰਖ ਅਕਾਲ ਦਾ। ਦੂਸਰਾ ਅਵਰ ਨਾ ਕੋਈ ਰਖਾਇਂਦਾ, ਦੂਜਾ ਔਰ ਕੋਈ ਇਸ਼ਟ ਨਹੀਂ ਰਹੂਗਾ, ਇੱਕ ਇਸ਼ਟ ਰਹਿਣਾ ਮਹਾਰਾਜ ਸ਼ੇਰ ਸਿੰਘ ਦਾ। ਨੌ ਖੰਡ ਪ੍ਰਿਥਮੀ ਸੱਤਾਂ ਦੀਪਾਂ ਦੇ ਵਿੱਚ ਇੱਕ ਇਸ਼ਟ, ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਚੌਵਾਂ ਵਰਨਾਂ ਦੇ ਵਿੱਚ ਇੱਕ ਇਸ਼ਟ ਰਹੂਗਾ। ਮੰਦਰ ਮਸਜਿਦ ਸ਼ਿਵ ਦਵਾਲ ਮਠ ਗੁਰੂ ਦਵਾਰ ਆਪਣਾ ਨੂਰ ਟਿਕਾਉਣਾ, ਨੂਰੋ ਨੂਰ ਨੂਰ ਪ੍ਰਗਟਾਇਂਦਾ। ਇੱਥੇ ਵੀ ਆਪਣਾ ਹੀ ਨੂਰ ਟਿਕਾਇਆ। ਤੀਰਥ ਤਟ ਅਠਸਠ ਗੰਗਾ ਗੋਦਾਵਰੀ ਜਮਨਾ ਸਰਸਵਤੀ ਆਪਣਾ ਚਰਨ ਛੁਹਾਉਣਾ, ਆਪਣਾ ਹੀ ਚਰਨ ਮਹਾਰਾਜ ਸ਼ੇਰ ਸਿੰਘ ਨੇ ਛੁਹਾਉਣਾ।
ਚਰਨ ਦੁਆਰੇ ਚਰਨ ਦੁਆਰੇ ਖਿੱਚ ਬਹਾਇਂਦਾ, ਰਵ ਸਸ ਮੁਖ ਸ਼ਰਮਾਉਣਾ। ਸੂਰਜ ਤੇ ਚੰਦਰਮਾ ਨੇ ਵੀ ਮੁਖ ਸ਼ਰਮਾ ਲੈਣਾ। ਕਲ ਯੁਗ ਅੰਤਮ ਆਂਦ ਅੰਧੇਰ ਨਾ ਕੋਈ ਮਿਟਾਈਂਦਾ। ਕਾਲ ਪੁਰਖ ਕਹਿ ਰਹੇ ਕਿ ਕਲ ਯੁਗ ਅੰਤਮ ਮੇਰੇ ਤੋਂ ਬਿਨਾ ਅੰਧ ਅੰਧੇਰ ਕਿਸੇ ਨਹੀਂ ਮਿਟਾਉਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੋ ਜਹਾਨਾਂ ਫੇਰਾ ਪਾਉਣਾ। ਇਸ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਆਪਣਾ ਇਸ਼ਟ ਰੱਖਣਾ, ਇੱਥੇ ਤੇ ਉੱਥੇ, ਬਾਹਰ ਸੱਚਖੰਡ, ਮਾਤ ਲੋਕ ਸੱਚਖੰਡ, ਲੋਕ ਪਰਲੋਕ, ਦੋ ਜਹਾਨ ਦੇ ਵਿੱਚ ਫੇਰਾ ਪਾਉਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਦੋ ਨਹੀਂ ਇੱਕ ਹੀ ਆ ਸਕਦੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੋ ਜਹਾਨਾਂ ਫੇਰਾ ਪਾਉਣਾ। ਨਿਰਗੁਣ ਸਰਗੁਣ ਸਰਗੁਣ ਨਿਰਗੁਣ ਆਪਣਾ ਰੂਪ ਤਰਾਇਂਦਾ। ਕਿ ਨਿਰਗੁਣ ਤੋਂ ਮੈਂ ਸਰਗੁਣ ਹੋ ਜਾਣਾ, ਬਾਵਨ ਸਾਲ ਖੇਲ ਕਰਨੀ ਆ, ਫੇਰ ਮੈਂ ਸਰਗੁਣ ਤੋਂ ਨਿਰਗੁਣ ਹੋ ਜਾਣਾ ਔਰ ਆਪਣਾ ਹੀ ਰੂਪ ਮੈਂ ਕਰਨਾ ਹੈ। ਆਪਣਾ ਰੂਪ ਤਰਾਇਂਦਾ, ਆਪਣਾ ਰੂਪ ਤਰਾਇਂਦਾ। ਨਿਰਗੁਣ ਸਰਗੁਣ ਖੇਲ ਕਰਤਾਰ, ਹਰ ਕਰਤਾ ਆਪ ਕਰਾਈਆ। ਇਹ ਨਿਰਗੁਣ ਸਰਗੁਣ ਦੀ ਖੇਲ ਜਿਹੜੀ ਮਾਤ ਲੋਕ ਦੀ ਖੇਲੀ ਆਪ ਹੀ ਕਰਤਾਰ ਨੇ ਕੀਤੀ, ਹਰ ਕਰਤੇ ਨੇ। ਹਰ ਕਰਤਾ ਆਪ ਕਰਾਈਆ। ਸਰਗੁਣ ਰੂਪ ਅਗੰਮ ਅਪਾਰ, ਪੰਚਮ ਜੇਠ ਤੈ ਵਡਿਆਈਆ। ਇਹ ਸਰਗੁਣ ਰੂਪ ਮੇਰਾ ਅਗੰਮ ਅਪਾਰ ਆ। ਸਰਗੁਣ ਰੂਪ ਕੀ ਆ? ਅਗੰਮ ਅਪਾਰ ਆ। ਇਹਦਾ ਵੀ ਕੋਈ ਭੇਤ ਨਹੀਂ ਪਾ ਸਕਦਾ। ਅਗੰਮ ਸਮਝ ਲਓ ਜਿਹਦਾ ਕੋਈ ਜੰਮਿਆ ਨਹੀਂ ਜਾ ਸਕਦਾ, ਭੇਤ ਹੀ ਨਹੀਂ ਪਾ ਸਕਦਾ। ਜੋ ਗ੍ਰੰਥ ਦੇ ਵਿੱਚ ਲਿਖਿਆ, ਜੋ ਬਾਣੀ ਕਹਿ ਰਹੀ ਆ, ਮਹਾਰਾਜ ਸ਼ੇਰ ਸਿੰਘ ਬਾਣੀ ਰਾਹੀਂ ਦੱਸ ਰਹੇ ਸੱਚ ਆ। ਸਰਗੁਣ ਰੂਪ ਅਗੰਮ ਅਪਾਰ, ਪੰਚਮ ਜੇਠ ਤੈ ਵਡਿਆਈਆ। ਪੰਚਮ ਜੇਠ ਵਡਿਆਈ ਦਿੱਤੀ, ਜਾਮਾ ਧਾਰਨ ਕਰ ਲਿਆ, ਸਰਗੁਣ ਰੂਪ ਅਗੰਮ ਅਪਾਰ ਧਾਰਨ ਕਰ ਲਿਆ। ਪੰਚਮ ਜੇਠ ਤੈ ਵਡਿਆਈਆ, ਛੱਬੀ ਪੋਹ ਤਿਆਰ। ਆਪੇ ਛੱਬੀ ਪੋਹ ਨੂੰ ਤਿਆਰ ਹੋਏ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਚਖੰਡ ਵਸਿਆ ਸੱਚਾ ਮਾਹੀਆ, ਆਪੇ ਸੱਚਖੰਡ ਜਾ ਵਸੇ। ਜੋਤੀ ਜੋਤ ਦੇ ਆਧਾਰ, ਸ਼ਬਦੀ ਮੇਲਾ ਗੋਬਿੰਦ ਮਾਹੀਆ। ਸ਼ਬਦੀ ਗੋਬਿੰਦ ਦੇ ਨਾਲ ਮੁੜ ਕੇ ਆ ਕੇ ਫੇਰ ਮੇਲਾ ਕਰ ਲਿਆ ਅਕਾਲ ਪੁਰਖ ਨੇ, ਪਰਤ ਕੇ ਆ ਕੇ। ਸ਼ਬਦੀ ਮੇਲਾ ਗੋਬਿੰਦ ਮਾਹੀਆ, ਜਗਤ ਵਿਚੋਲਾ ਬਣ ਨਿਰੰਕਾਰ, ਜਗਤ ਵਿਚੋਲਾ ਬਣ ਨਿਰੰਕਾਰ, ਸਾਢੇ ਤਿੰਨ ਹੱਥ ਬੰਕ ਵਡਿਆਈਆ।
ਸਾਢੇ ਤਿੰਨ ਹੱਥ ਬੰਕ ਨੂੰ ਵਡਿਆਈ ਦੇ ਦਿੱਤੀ ਆ, ਬੰਕ ਦਾ ਸਰੀਰ। ਨੌ ਖੰਡ ਪ੍ਰਿਥਮੀ ਕਲ ਜੁਗ ਅੰਤਮ ਕਰੇ ਖੁਆਰ, ਰਾਜ ਰਜਾਨਾ ਸ਼ਾਹ ਸੁਲਤਾਨਾ ਖਾਕ ਮਲਾਈਆ, ਖਾਕ ਮਲਾਈਆ। ਹੁਕਮੀ ਹੁਕਮ ਹੁਕਮ ਵਰਤਾਰ, ਤੁਰ ਫਰਮਾਣਾ ਇੱਕ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਲ ਜੁਗ ਤੇਰੀ ਅੰਤਮ ਵਾਰ, Nehklank ਨਰਹਿ ਨਰ। ਸੱਚ ਸਿੰਘਾਸਣ ਪੁਰਖ ਬਨਾਛਣ, ਏਕਾ ਆਸਣ ਲਾਈਆ। ਸੋ ਹਰ ਸੰਗਤ ਜੀਓ, ਇਹ ਸੀ ਥੋੜੀ ਲਿਖਤ।